ਅਮਰੀਕੀ ਰਾਸ਼ਟਰਪਤੀ ਟਰੰਪ ਦੀ ਅਮਰੀਕਾ ਫਸਟ ਨੀਤੀ ਨੇ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਹੋ Paigam ਦੇ ਨਾਲ। ਰਾਸ਼ਟਰਪਤੀ ਡੋਨਲਡ ਟਰੰਪ ਨੇ ਅਮਰੀਕਾ ਫਸਟ ਦੀ ਨੀਤੀ ਨੂੰ ਅਤਿ ਹਮਲਾਵਰ ਰੂਪ ਦਿੰਦਿਆਂ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕੈਨੇਡਾ ਦੀ, ਜੋ ਇਤਿਹਾਸਕ ਤੌਰ ਤੇ ਅਮਰੀਕਾ ਦਾ ਸਭ ਤੋਂ ਕਰੀਬੀ ਦੋਸਤ ਰਿਹਾ, ਪਰ ਅੱਜ ਟਰੰਪ ਦੇ 25% ਸਰਵਵਿਆਪੀ ਆਯਾਤ ਟੈਰਿਫ ਅਤੇ ਸਰਹੱਦੀ ਸੁਰੱਖਿਆ ਦੇ ਸਖਤ ਦਬਾਅ ਹੇਠ ਦੱਬਿਆ ਹੋਇਆ ਹੈ। ਟਰੰਪ ਪ੍ਰਸ਼ਾਸਨ ਦਾ ਮੰਨਣਾ ਹੈ ਕਿ ਕੈਨੇਡਾ ਆਪਣੀ ਸਰਹੱਦ ਰਾਹੀਂ ਨਸ਼ਿਆਂ ਅਤੇ ਗੈਰ ਕਾਨੂੰਨੀ ਘੁਸਪੈਠ ਨੂੰ ਰੋਕਣ ਵਿੱਚ ਨਾਕਾਮ ਹੈ। ਜਿਸ ਦੇ ਜਵਾਬ ਵਿੱਚ ਅਮਰੀਕਾ ਨੇ ਕੈਨੇਡੀਅਨ ਸਪਲਾਈ ਚੇਨ ਤੇ ਅਜਿਹੀਆਂ ਪਾਬੰਦੀਆਂ ਲਗਾਈਆਂ ਕਿ ਓਟਾਵਾ ਦੀ ਆਰਥਿਕਤਾ ਹਿੱਲ ਗਈ ਹੈ। ਗੰਭੀਰ ਸਥਿਤੀ ਨੂੰ ਦੇਖਦਿਆਂ ਮਾਰਕ ਕਾਰਨੀ ਵਰਗੇ ਪ੍ਰਭਾਵਸ਼ਾਲੀ ਆਗੂ ਹੁਣ ਕੈਨੇਡਾ ਦੀ ਵਿਦੇਸ਼ ਨੀਤੀ ਵਿੱਚ ਇੱਕ ਵੱਡੇ ਬਦਲਾਅ ਦੀ ਵਕਾਲਤ ਕਰ ਰਹੇ ਹਨ। ਉਹਨਾਂ ਖੁੱਲ੍ਹ ਕੇ ਕਹਿ ਦਿੱਤਾ ਹੈ ਕਿ ਕੈਨੇਡਾ ਨੂੰ ਅਮਰੀਕਾ ਤੇ ਆਪਣੀ ਨਿਰਭਰਤਾ ਘਟਾ ਕੇ ਹੁਣ ਚੀਨ ਵਰਗੀਆਂ ਏਸ਼ੀਆਈ ਸ਼ਕਤੀਆਂ ਵੱਲ ਵਧਣਾ ਚਾਹੀਦਾ ਹੈ। ਇਹ ਬਦਲਾਅ ਨਾ ਸਿਰਫ ਵਪਾਰਕ ਹੈ, ਸਗੋਂ ਇਹ ਕੈਨੇਡਾ ਦੇ ਇਤਿਹਾਸ ਵਿੱਚ ਇੱਕ ਵੱਡਾ ਭੂ ਸਿਆਸੀ ਮੋੜ ਵੀ ਹੈ, ਕਿਉਂਕਿ ਇੱਕ G7 ਦੇਸ਼ ਦਾ ਚੀਨ ਵੱਲ ਇਸ ਤਰ੍ਹਾਂ ਝੁਕਣਾ ਅਮਰੀਕੀ ਪ੍ਰਭਾਵ ਨੂੰ ਸਿੱਧੀ ਚੁਣੌਤੀ ਦੇਣ ਵਾਂਗ ਹੈ। ਦੂਜੇ ਪਾਸੇ ਵੈਨਜ਼ੂਏਲਾ ਵਿੱਚ ਟਰੰਪ ਨੇ ਉਹ ਕਰ ਦਿਖਾਇਆ ਹੈ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ। ਜਨਵਰੀ 2026 ਦੇ ਵਿੱਚ ਇੱਕ ਬਹੁਤ ਹੀ ਗੁਪਤ ਅਤੇ ਤੇਜ਼ ਫੌਜੀ ਆਪਰੇਸ਼ਨ ਰਾਹੀਂ ਨਿਕੋਲਸ ਮਾਦੁਰੋ ਨੂੰ ਸੱਤਾ ਤੋਂ ਬੇਦਖਲ ਕਰਕੇ ਗ੍ਰਿਫਤਾਰ ਕਰ ਲਿਆ ਗਿਆ ਹੈ। ਮਾਦੁਰੋ ਹੁਣ ਨਿਊਯਾਰਕ ਦੀ ਇੱਕ ਜੇਲ੍ਹ ਦੇ ਵਿੱਚ ਨਸ਼ਾ ਤਸਕਰੀ ਅਤੇ ਮਾਨਵਤਾ ਵਿਰੁੱਧ ਅਪਰਾਧਾਂ ਦੇ ਦੋਸ਼ਾਂ ਦਾ ਸਾਹਮਣਾ ਕਰ ਰਹੇ ਨੇ, ਜਿਸ ਨੇ ਆਪਣੀ ਅਮਰੀਕਾ ਵਿੱਚ ਅਮਰੀਕੀ ਦਬਦਬੇ ਨੂੰ ਮੁੜ ਸਥਾਪਿਤ ਕਰ ਦਿੱਤਾ ਹੈ। ਟਰੰਪ ਨੇ ਬਹੁਤ ਹੀ ਸਪਸ਼ਟ ਸ਼ਬਦਾਂ ਦੇ ਵਿੱਚ ਐਲਾਨ ਕੀਤਾ ਹੈ ਕਿ ਵੈਨਜ਼ੂਏਲਾ ਨੇ ਦੁਨੀਆ ਦੇ ਸਭ ਤੋਂ ਵੱਡੇ ਤੇਲ ਭੰਡਾਰ ਹੁਣ ਅਮਰੀਕੀ ਕੰਟਰੋਲ ਹੇਠ ਹੋਣਗੇ, ਤਾਂ ਜੋ ਵਿਸ਼ਵ ਪੱਧਰ ਤੇ ਤੇਲ ਦੀਆਂ ਕੀਮਤਾਂ ਨੂੰ ਅਮਰੀਕਾ ਆਪਣੀ ਮਰਜ਼ੀ ਅਨੁਸਾਰ ਚਲਾ ਸਕੇ। ਵੈਨਜ਼ੂਏਲਾ ਦੇ ਤੇਲ ਖੇਤਰਾਂ ਵਿੱਚ ਹੁਣ ਰੂਸੀ ਅਤੇ ਚੀਨੀ ਕੰਪਨੀਆਂ ਦੀ ਥਾਂ ਅਮਰੀਕੀ ਕੰਪਨੀਆਂ ਜਿਵੇਂ ਕਿ ਸ਼ੈਵਰੋਨ ਅਤੇ ਐਕਸਨ ਮੋਬਿਲ ਦਾ ਕਬਜ਼ਾ ਹੋ ਰਿਹਾ ਹੈ, ਜੋ ਕਿ ਰੂਸ ਅਤੇ ਚੀਨ ਲਈ ਇੱਕ ਬਹੁਤ ਵੱਡਾ ਆਰਥਿਕ ਅਤੇ ਰਣਨੀਤਿਕ ਝਟਕਾ ਹੈ। ਵੈਨਜ਼ੂਏਲਾ ਵਿੱਚ ਹੋਈ ਇਸ ਤਬਦੀਲੀ ਦਾ ਸਭ ਤੋਂ ਵੱਡਾ ਖਾਮਿਆਜ਼ਾ ਕਿਊਬਾ ਨੂੰ ਭੁਗਤਣਾ ਪੈ ਰਿਹਾ ਹੈ, ਕਿਉਂਕਿ ਕਿਊਬਾ ਦੀ ਪੂਰੀ ਆਰਥਿਕਤਾ ਵੈਨਜ਼ੂਏਲਾ ਤੋਂ ਮਿਲਣ ਵਾਲੇ ਸਸਤੇ ਤੇ ਲਗਭਗ ਮੁਫਤ ਤੇਲ ਤੇ ਟਿਕੀ ਹੋਈ ਸੀ। ਮਾਦੁਰੋ ਦੇ ਜਾਣ ਅਤੇ ਅਮਰੀਕੀ ਕਬਜ਼ੇ ਤੋਂ ਬਾਅਦ ਕਿਊਬਾ ਨੂੰ ਤੇਲ ਦੀ ਸਪਲਾਈ ਪੂਰੀ ਤਰ੍ਹਾਂ ਬੰਦ ਕਰ ਦਿੱਤੀ ਗਈ ਹੈ, ਜਿਸ ਕਾਰਨ ਪੂਰੇ ਟਾਪੂ ਤੇ ਬਿਜਲੀ ਦਾ ਸੰਕਟ ਪੈਦਾ ਹੋ ਗਿਆ ਹੈ ਅਤੇ ਉੱਥੋਂ ਦਾ ਉਦਯੋਗਿਕ ਢਾਂਚਾ ਪੂਰੀ ਤਰ੍ਹਾਂ ਠੱਪ ਹੋ ਚੁੱਕਾ ਹੈ। ਟਰੰਪ ਨੇ ਕਿਊਬਾ ਦੇ ਇਤਿਹਾਸ ਦੀਆਂ ਸਭ ਤੋਂ ਸਖਤ ਪਾਬੰਦੀਆਂ ਲਗਾ ਦਿੱਤੀਆਂ ਨੇ, ਜਿਸ ਨਾਲ ਉੱਥੇ ਖਾਣ ਪੀਣ ਦੀਆਂ ਵਸਤਾਂ ਤੇ ਦਵਾਈਆਂ ਦੀ ਭਾਰੀ ਕਿੱਲਤ ਹੋ ਗਈ ਹੈ। ਹਾਲਾਤ ਇੰਨੇ ਮਾੜੇ ਹੋ ਚੁੱਕੇ ਨੇ ਕਿ ਕਿਊਬਾ ਦੀ ਆਬਾਦੀ ਵਿੱਚ ਪਿਛਲੇ ਕੁਝ ਸਾਲਾਂ ਦੌਰਾਨ 25% ਦੀ ਕਮੀ ਆਈ ਹੈ, ਕਿਉਂਕਿ ਨੌਜਵਾਨ ਭਵਿੱਖ ਦੀ ਉਮੀਦ ਗੁਆ ਕੇ ਸਮੁੰਦਰ ਰਸਤੇ ਫਲੋਰੀਡਾ ਜਾਂ ਹੋਰ ਦੇਸ਼ਾਂ ਵੱਲ ਪਲਾਇਨ ਕਰ ਰਹੇ ਨੇ, ਜਿਸ ਨਾਲ ਇਹ ਕਮਿਊਨਿਸਟ ਦੇਸ਼ ਹੁਣ ਆਪਣੀ ਹੋਂਦ ਬਚਾਉਣ ਲਈ ਸੰਘਰਸ਼ ਕਰ ਰਿਹਾ ਹੈ। ਇਸੇ ਦੌਰਾਨ ਮੱਧ ਪੂਰਬ ਵਿੱਚ ਈਰਾਨ ਦੇ ਹਾਲਾਤ ਸਭ ਤੋਂ ਵੱਧ ਖੌਫਨਾਕ ਅਤੇ ਹਿੰਸਕ ਮੋੜ ਲੈ ਚੁੱਕੇ ਨੇ।
ਟਰੰਪ ਦੀ ਮੈਕਸਿਮਮ ਪ੍ਰੈਸ਼ਰ ਨੀਤੀ ਨੇ ਦੇਸ਼ ਨੂੰ ਅੰਦਰੂਨੀ ਗ੍ਰਹਿ ਯੁੱਧ ਵਰਗੀ ਸਥਿਤੀ ਵਿੱਚ ਧੱਕ ਦਿੱਤਾ ਹੈ। ਈਰਾਨ ਵਿੱਚ ਮਹਿੰਗਾਈ ਅਤੇ ਸਖਤ ਪਾਬੰਦੀਆਂ ਕਾਰਨ ਸਰਕਾਰ ਵਿਰੋਧੀ ਪ੍ਰਦਰਸ਼ਨਾਂ ਨੇ ਉਗਰ ਰੂਪ ਧਾਰਨ ਕਰ ਲਿਆ ਹੈ ਅਤੇ ਰਿਪੋਰਟਸ ਮੁਤਾਬਕ ਹੁਣ ਤੱਕ ਇਨ੍ਹਾਂ ਪ੍ਰਦਰਸ਼ਨਾਂ ਨੂੰ ਦਬਾਉਣ ਲਈ ਕੀਤੀ ਗਈ ਸਰਕਾਰੀ ਕਾਰਵਾਈ ਵਿੱਚ 550 ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ। ਇਹਨਾਂ 550 ਮੌਤਾਂ ਨੇ ਪੂਰੀ ਦੁਨੀਆ ਵਿੱਚ ਰੋਸ ਦੀ ਲਹਿਰ ਪੈਦਾ ਕਰ ਦਿੱਤੀ ਹੈ, ਪਰ ਟਰੰਪ ਪ੍ਰਸ਼ਾਸਨ ਨੇ ਸਾਫ਼ ਕਰ ਦਿੱਤਾ ਹੈ ਕਿ ਉਹ ਈਰਾਨੀ ਸ਼ਾਸਨ ਨੂੰ ਬਦਲਣ ਤੱਕ ਪਿੱਛੇ ਨਹੀਂ ਹਟਣਗੇ ਅਤੇ ਉਹਨਾਂ ਨੇ ਈਰਾਨ ਦੇ ਕਈ ਪਰਮਾਣੂ ਟਿਕਾਣਿਆਂ ਤੇ ਸਿੱਧੇ ਹਵਾਈ ਹਮਲੇ ਕਰਨ ਦੀ ਮਨਜ਼ੂਰੀ ਵੀ ਦੇ ਦਿੱਤੀ ਹੈ। ਈਰਾਨੀ ਸਪੀਕਰ ਮੁਹੰਮਦ ਬਾਗੇਰ ਗਾਲਿਬਾਫ ਨੇ ਇਸ ਨੂੰ ਸਿੱਧੀ ਜੰਗ ਦਾ ਐਲਾਨ ਦੱਸਿਆ ਹੈ, ਪਰ ਅਮਰੀਕੀ ਪਾਬੰਦੀਆਂ ਨੇ ਈਰਾਨ ਦੀ ਤੇਲ ਆਧਾਰਿਤ ਆਰਥਿਕਤਾ ਨੂੰ ਇੰਨਾ ਕਮਜ਼ੋਰ ਕਰ ਦਿੱਤਾ ਹੈ ਕਿ ਉਸ ਕੋਲ ਹੁਣ ਜਵਾਬੀ ਕਾਰਵਾਈ ਲਈ ਸਾਧਨ ਬਹੁਤ ਸੀਮਤ ਬਚੇ ਨੇ। ਜੇਕਰ ਅਸੀਂ ਇਹਨਾਂ 2026 ਦਾ ਇਹ ਦੌਰ ਡੋਨਾਲਡ ਟਰੰਪ ਦੀ ਨਵੀਂ ਵਿਸ਼ਵ ਵਿਵਸਥਾ ਦਾ ਗਵਾਹ ਹੈ, ਜਿੱਥੇ ਅਮਰੀਕਾ ਹੁਣ ਕਿਸੇ ਵੀ ਦੇਸ਼ ਦੀ ਪ੍ਰਭੂਸੱਤਾ ਦਾ ਪੁਰਾਣੇ ਸੰਬੰਧਾਂ ਦੀ ਪਰਵਾਹ ਨਹੀਂ ਕਰ ਰਿਹਾ, ਚਾਹੇ ਉਹ ਕੈਨੇਡਾ ਵਰਗਾ ਪੁਰਾਣਾ ਦੋਸਤ ਹੋਵੇ ਜਾਂ ਈਰਾਨ ਤੇ ਵੈਨਜ਼ੁਏਲਾ ਵਰਗੇ ਪੁਰਾਣੇ ਵਿਰੋਧੀ। ਟਰੰਪ ਨੇ ਸਪਸ਼ਟ ਕਰ ਦਿੱਤਾ ਹੈ ਕਿ ਦੁਨੀਆ ਨੂੰ ਹੁਣ ਸਿਰਫ ਅਮਰੀਕੀ ਸ਼ਰਤਾਂ ਤੇ ਹੀ ਚੱਲਣਾ ਪਏਗਾ। ਕੈਨੇਡਾ ਦਾ ਚੀਨ ਵੱਲ ਝੁਕਾਅ ਅਤੇ ਈਰਾਨ ਵਿੱਚ ਵਗ ਰਹੀ ਖੂਨੀ ਕ੍ਰਾਂਤੀ ਇਹ ਦਰਸਾਉਂਦੀ ਹੈ ਕਿ ਆਉਣ ਵਾਲਾ ਸਮਾਂ ਹੋਰ ਵੀ ਅਸਥਿਰਤਾ ਭਰਿਆ ਹੋ ਸਕਦਾ ਹੈ। ਇੱਥੇ ਹਰ ਦੇਸ਼ ਹੁਣ ਆਪਣੀਆਂ ਸੁਰੱਖਿਆ ਅਤੇ ਆਰਥਿਕਤਾ ਦੇ ਲਈ ਨਵੇਂ ਤੇ ਅਣਕਿਆਸੇ ਰਸਤੇ ਲੱਭਣ ਲਈ ਮਜਬੂਰ ਹੈ। ਨਵੀਆਂ ਅਪਡੇਟਸ ਜਾਣਨ ਦੇ ਲਈ ਜੁੜੇ ਰਹੋ Paigam ਦੇ ਨਾਲ। ਧੰਨਵਾਦ।